ਇਹ ਸਰ, ਇੱਕ ਲੜਕੀ ਆ ਜਿਹੜੀ ਸੁਨੈਨਾ ਉਹਦਾ ਨਾਂ ਆ, ਤੇ ਟ੍ਰੇਨ ਤੋਂ ਡਿੱਗ ਪਈ ਆ, ਕੀ ਲੱਗਦਾ, ਕੀ ਨਾਂ ਪਤਾ ਉਹਦਾ?
ਸਰ, ਸਵੇਰੇ ਕੋਈ ਸਵਾ ਕੁ ਦਸ ਵਜੇ ਇਤਲਾਹ ਮਿਲੀ ਸੀਗੀ ਵੀ ਜੀ ਆਰ ਪੀ ਗ੍ਰੈਮ ਵੱਲੋਂ ਵੀ ਇੱਕ ਲੜਕੀ ਜਿਹੜੀ ਆ ਕਿਲੋਮੀਟਰ ਨੰਬਰ ਤਿੰਨ ਸੌ ਨੱਬੇ ਦੇ ਤੀਹ 'ਤੇ ਯਾਨੀ ਕਿ ਚੱਲਦੀ ਗੱਡੀ ਡੀਲੈਕਸ ਚੋਂ ਡਿੱਗ ਪਈ ਆ। ਬੰਦੇ ਭਾਰਤ ਗੱਡੀ ਅੱਪ ਦੀ ਜਾ ਰਹੀ ਸੀ ਅੰਮ੍ਰਿਤਸਰ ਸਾਈਡ, ਉਹ ਉਹਨੂੰ ਲੜਕੀ ਨੂੰ ਉਠਾ ਕੇ ਜ਼ਖਮੀ ਹਾਲਤ ਗ੍ਰੈਂ ਲੈ ਗਿਆ ਸੀ, ਜਿਨ੍ਹਾਂ ਨੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਉਹਨੂੰ ਸਿਵਲ ਹਸਪਤਾਲ ਫਿਲੌਰ ਜਿਹੜਾ ਦਾਖਲ ਕਰਾ ਦਿੱਤਾ ਆ ਅਤੇ ਲੜਕੀ ਦੀ ਹਾਲਤ ਗੰਭੀਰ ਹੋਣ ਕਾਰਨ ਸਿਵਲ ਹਸਪਤਾਲ ਡਾਕਟਰ ਸਾਹਿਬ ਨੇ ਰੈਫਰ ਜਿਹੜਾ ਜਲੰਧਰ ਕਰ ਦਿੱਤਾ ਹੈ ਜੀ, ਅਤੇ ਉਹਦੇ ਵਾਰਸਾਂ ਨਾਲ ਸੰਪਰਕ ਕੀਤਾ ਜਾ ਰਿਹਾ ਆ।
ਹੂੰ ਹੂੰ
ਸੰਪਰਕ ਹੋਣ 'ਤੇ ਅਗਲੀ ਕਾਰਵਾਈ ਲੋੜੀਂਦੀ ਅਮਲ 'ਚ ਲਿਆਂਦੀ।
ਕੱਲੀ ਸੀ ਕਿ ਹੋਰ ਵੀ ਸਾਥੀਆਂ ਉਹਦੇ?
ਨਹੀਂ, ਹਜੇ ਫਿਲਹਾਲ ਤਾਂ ਲੜਕੀ ਇਕੱਲੀ ਸੀਗੀ ਜੀ।
ਓਕੇ, thank you.
ਹਾਂਜੀ।
Doctor ਸਾਹਿਬ, ਇੱਕ ਅਹ, ਲੜਕੀ ਆਈ ਆ, ਟ੍ਰੇਨ ਤੋਂ ਗਿਰਨ ਦਾ ਮਾਮਲਾ ਸਾਹਮਣੇ, ਕੀ ਲੱਗਦਾ ਕਿੱਦਾਂ ਆ?
ਹੂੰ। ਹਾਂਜੀ, ਇਹ ਟ੍ਰੇਨ ਐਕਸੀਡੈਂਟ ਦਾ ਕੇਸ ਹੈਗਾ ਵਾ। ਟ੍ਰੇਨ ਵਿੱਚੋਂ ਜਿੱਦਾਂ ਸਾਨੂੰ ਨੂੰ ਪਤਾ ਲੱਗਾ, ਟ੍ਰੇਨ ਵਿੱਚੋਂ ਡਿੱਗਣ ਕਰਕੇ ਸੱਟ ਲੱਗੀ ਹੋਈ ਇਹਦੇ।
ਹੂੰ
ਇਹ ਐਕਸੀਡੈਂਟ ਹੋਇਆ ਆਪਣੇ ਫਿਲੌਰ ਰੇਲਵੇ ਸਟੇਸ਼ਨ ਦੇ ਲਾਗੇ ਅਤੇ ਜਦੋਂ ਟ੍ਰੇਨ ਵਿੱਚੋਂ ਡਿੱਗੀ ਇਹ ਲੜਕੀ, ਅਤੇ ਜਦੋਂ ਓਪੋਜ਼ਿਟ ਡਾਇਰੈਕਸ਼ਨ ਤੋਂ ਇੱਕ ਟ੍ਰੇਨ ਜਾ ਰਹੀ ਸੀ ਜਿਹੜੀ ਜਲੰਧਰ ਨੂੰ ਜਾ ਰਹੀ ਸੀਗੀ, ਉਹਨਾਂ ਦੇ ਡਰਾਈਵਰ ਨੇ ਦੇਖਿਆ ਅਤੇ ਉੱਥੋਂ ਫਿਰ ਉਹਨਾਂ ਨੂੰ ਉੱਥੋਂ ਬੱਚੀ ਨੂੰ ਚੱਕ ਕੇ ਇਹ ਗੁਰਾਇਆ ਸਟੇਸ਼ਨ 'ਤੇ ਰੋਕ ਦਿੱਤਾ ਉੱਥੇ।
ਹੂੰ
ਉੱਥੋਂ ਸਾਡੇ ਕੋਲ ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਆ। ਹਾਲਤ ਗੰਭੀਰ ਹੈਗੀ ਆ, ਸਿਰ ਵਿੱਚ ਸੱਟਾਂ ਲੱਗੀਆਂ ਕਾਫੀ ਡੂੰਘੀਆਂ, ਪੂਰੀ ਤਰ੍ਹਾਂ ਹੋਸ਼ ਵਿੱਚ ਨਹੀਂ ਹੈਗੀ ਅਤੇ ਅਸੀਂ ਫਸਟ ਏਡ ਦੇ ਦਿੱਤੀ ਆ। ਫਸਟ ਏਡ ਤੋਂ ਬਾਅਦ ਹੁਣ ਸਿਵਲ ਹਸਪੀਟਲ ਜਲੰਧਰ ਰੈਫਰ ਕਰ ਦਿੱਤਾ ਗਿਆ ਬੱਚੀ ਨੂੰ। ਉੱਥੇ ਸਿਰ ਦੀ ਸਕੈਨ ਹੋਊਗੀ ਅਤੇ ਪਤਾ ਲੱਗੇਗਾ।
ਕੀ ਨਾਮ ਪਤਾ ਦੱਸ ਲਓ।
ਨਾਮ ਆਧਾਰ ਕਾਰਡ ਤੋਂ ਪਤਾ ਲੱਗਾ, ਸਾਡੇ ਕੋਲ ਤਾਂ ਅਨਨੋਨ ਲੈ ਕੇ ਆਏ ਸੀਗੇ ਅਤੇ ਆਧਾਰ ਕਾਰਡ ਤੋਂ ਪਤਾ ਲੱਗਾ ਕਿ ਇਹ ਮੋਗੇ ਦੀ ਰਹਿਣ ਵਾਲੀ ਆ ਅਤੇ ਇਹਦਾ ਨਾਮ ਸੁਨੈਨਾ ਹੈਗਾ।
ਕੀ ਨਾਮ ਸਨ ਆਫ ਕੀ ਹੈ?
ਨਹੀਂ, ਨਾਮ ਦੇਖੀ ਤੋਂ ਕਿਹੜੀ ਸੁਨੈਨਾ ਹੈਗਾ ਨਾ ਇਹਦਾ ਲੜਕੀ।
Daughter of Baljit Baljit Singh.
Daughter Baljit Baljit ਹਾਂਜੀ।
okay, ਕਿੰਨੀ ਉਮਰ ਹੈ?
ਉਮਰ ਤਕਰੀਬਨ ਅ, ਨਾਮ ਸੁਨੈਨਾ ਆ, ਡਾਟਰ ਆਫ ਬਲਜੀਤ, ਇਹ ਬੱਗਿਆਣਾ ਬਸਤੀ moga.
ਅਠਾਰਾਂ ਕੁ ਸਾਲ। ਓਕੇ।
ਹਾਂ, ਉੱਥੋਂ ਦੀ ਰਹਿਣ ਵਾਲੀ ਹੈ। ਅਠਾ ਉਮਰ ਤਕਰੀਬਨ ਅਠਾਰਾਂ ਸਾਲ ਹੈਗੀ ਹੈ।
ਉਮਰ ਕਿੰਨੀ? ਅਹ ਡਾਕਟਰ ਸਾਹਿਬ, ਇੱਕ ਅਹ, ਲੜਕੀ ਆਈ ਆ, ਟ੍ਰੇਨ ਤੋਂ ਗਿਰਨ ਦਾ ਮਾਮਲਾ ਸਾਹਮਣੇ, ਕੀ ਲੱਗਦਾ ਕਿੱਦਾਂ ਆ?
ਹੂੰ। ਹਾਂਜੀ, ਇਹ ਟ੍ਰੇਨ ਐਕਸੀਡੈਂਟ ਦਾ ਕੇਸ ਹੈਗਾ ਵਾ। ਟ੍ਰੇਨ ਵਿੱਚੋਂ ਜਿੱਦਾਂ ਸਾਨੂੰ ਨੂੰ ਪਤਾ ਲੱਗਾ, ਟ੍ਰੇਨ ਵਿੱਚੋਂ ਡਿੱਗਣ ਕਰਕੇ ਸੱਟ ਲੱਗੀ ਹੋਈ ਇਹਦੇ।
ਹੂੰ
ਇਹ ਐਕਸੀਡੈਂਟ ਹੋਇਆ ਆਪਣੇ ਫਿਲੌਰ ਰੇਲਵੇ ਸਟੇਸ਼ਨ ਦੇ ਲਾਗੇ ਅਤੇ ਜਦੋਂ ਟ੍ਰੇਨ ਵਿੱਚੋਂ ਡਿੱਗੀ ਇਹ ਲੜਕੀ, ਅਤੇ ਜਦੋਂ ਓਪੋਜ਼ਿਟ ਡਾਇਰੈਕਸ਼ਨ ਤੋਂ ਇੱਕ ਟ੍ਰੇਨ ਜਾ ਰਹੀ ਸੀ ਜਿਹੜੀ ਜਲੰਧਰ ਨੂੰ ਜਾ ਰਹੀ ਸੀਗੀ, ਉਹਨਾਂ ਦੇ ਡਰਾਈਵਰ ਨੇ ਦੇਖਿਆ ਅਤੇ ਉੱਥੋਂ ਫਿਰ ਉਹਨਾਂ ਨੂੰ ਉੱਥੋਂ ਬੱਚੀ ਨੂੰ ਚੱਕ ਕੇ ਇਹ ਗੁਰਾਇਆ ਸਟੇਸ਼ਨ 'ਤੇ ਰੋਕ ਦਿੱਤਾ ਉੱਥੇ।
ਹੂੰ
ਉੱਥੋਂ ਸਾਡੇ ਕੋਲ ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਆ। ਹਾਲਤ ਗੰਭੀਰ ਹੈਗੀ ਆ, ਸਿਰ ਵਿੱਚ ਸੱਟਾਂ ਲੱਗੀਆਂ ਕਾਫੀ ਡੂੰਘੀਆਂ, ਪੂਰੀ ਤਰ੍ਹਾਂ ਹੋਸ਼ ਵਿੱਚ ਨਹੀਂ ਹੈਗੀ ਅਤੇ ਅਸੀਂ ਫਸਟ ਏਡ ਦੇ ਦਿੱਤੀ ਆ। ਫਸਟ ਏਡ ਤੋਂ ਬਾਅਦ ਹੁਣ ਸਿਵਲ ਹਸਪੀਟਲ ਜਲੰਧਰ ਰੈਫਰ ਕਰ ਦਿੱਤਾ ਗਿਆ ਬੱਚੀ ਨੂੰ। ਉੱਥੇ ਸਿਰ ਦੀ ਸਕੈਨ ਹੋਊਗੀ ਅਤੇ ਪਤਾ ਲੱਗੇਗਾ।
ਕੀ ਨਾਮ ਪਤਾ ਦੱਸ ਲਓ।
ਨਾਮ ਆਧਾਰ ਕਾਰਡ ਤੋਂ ਪਤਾ ਲੱਗਾ, ਸਾਡੇ ਕੋਲ ਤਾਂ ਅਨਨੋਨ ਲੈ ਕੇ ਆਏ ਸੀਗੇ ਅਤੇ ਆਧਾਰ ਕਾਰਡ ਤੋਂ ਪਤਾ ਲੱਗਾ ਕਿ ਇਹ ਮੋਗੇ ਦੀ ਰਹਿਣ ਵਾਲੀ ਆ ਅਤੇ ਇਹਦਾ ਨਾਮ ਸੁਨੈਨਾ ਹੈਗਾ।
ਕੀ ਨਾਮ ਸਨ ਆਫ ਕੀ ਹੈ?
ਨਹੀਂ, ਨਾਮ ਦਿੱਖਤ ਕਿਹੜੀ ਸੁਨੈਨਾ ਹੈਗਾ ਨਾ ਇਹਦਾ ਲੜਕੀ।
ਬਲਜੀਤ ਬਲਜੀਤ ਸਿੰਘ।
ਡਾਕਟਰ ਬਲਜੀਤ ਬਲਜੀਤ ਹਾਂਜੀ।
ਕਿੰਨੀ ਉਮਰ ਹੈ?
ਉਮਰ ਤਕਰੀਬਨ ਅ, ਨਾਮ ਸੁਨੈਨਾ ਆ, ਡਾਟਰ ਆਫ ਬਲਜੀਤ, ਇਹ ਬਗਿਆਣਾ ਬਸਤੀ moga.
ਰਹਿਣ ਵਾਲੇ
ਓਕੇ।
ਹਾਂ, ਉੱਥੋਂ ਦੀ ਰਹਿਣ ਵਾਲੀ ਹੈ।
ਉਮਰ?
ਅਠਾ ਉਮਰ ਤਕਰੀਬਨ ਅਠਾਰਾਂ ਸਾਲ ਹੈਗੀ ਹੈ।